ਬਾਈ ਗੁਰਪ੍ਰੀਤ, ਤੁਹਾਡਾ ਅੱਜ ਸਾਡੇ ਚੈਨਲ ਤੇ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ।
ਬਾਈ, ਤੁਸੀਂ ਸਾਨੂੰ ਅੱਜ ਜਿਹੜੀ ਜਾਣਕਾਰੀ ਦੇਣੀ ਆ ਉਹ ਨਾਸਪਤੀ ਤੇ ਬੱਗੂ ਗੋਸ਼ਾ, ਇਹਦੇ ਬਾਰੇ ਸਾਨੂੰ ਦੱਸੋ ਪੂਰਾ ਵੀ ਆਪਾਂ ਇਹਨੂੰ ਕਦੋਂ ਲਾ ਸਕਦੇ ਆ ਤੇ ਕਿਹੜੀਆਂ ਵੈਰਾਈਟੀਆਂ ਤੁਹਾਡੇ ਕੋਲੇ ਉਪਲਬਧ ਹੈ ਤੇ ਕਿਹੜੀਆਂ ਵੈਰਾਈਟੀਆਂ ਤੋਂ ਆਪਾਂ ਵਧੀਆ ਝਾੜ ਲੈ ਸਕਦੇ ਆ, ਇਸ ਬਾਰੇ ਸਾਨੂੰ ਪੂਰਾ ਚਾਨਣਾ ਪਾਓ।
ਨਾਸ਼ਪਾਤੀ ਦੀਆਂ ਆਪਣੇ ਕੋਲੇ ਚਾਰ ਵੈਰਾਈਟੀਆਂ ਜੀ। ਨਾਸ਼ਪਾਤੀ ਦੇ ਬੱਗੂ ਗੋਸ਼ੇ ਦੀਆਂ ਚਾਰ ਵੈਰਾਈਟੀਆਂ ਆਪਣੇ ਕੋਲੇ ਉਪਲਬਧ ਆ ਜੀ।
ਹਾਂਜੀ।
ਇਹਨਾਂ ਜਿਵੇਂ ਪੰਜਾਬ ਨਾਖ ਦੋ ਹਜ਼ਾਰ ਅੱਠ ਵਾਲੀ ਜੀ, ਨਿੱਜੀ ਸਿੱਕੀ ਜੀ, ਪੰਜਾਬ ਬਿਊਟੀ, ਪੰਜਾਬ ਸੌਫਟ, ਚਾਰ ਚਾਰ ਵੈਰਾਈਟੀਆਂ ਇਹ ਜੀ ਨਾਸ਼ਪਾਤੀ ਦੀਆਂ ਆਪਣੇ ਕੋਲੇ।
ਠੀਕ ਹੈ। ਠੀਕ ਹੈ। ਠੀਕ ਹੈ।
ਤੇ ਜਿਹੜੀ ਪੰਜਾਬ ਸੌਫਟ ਆ ਜਿਵੇਂ ਉਹ ਬੱਗੂ ਗੋਸ਼ਾ ਟਾਈਪ ਆ ਗਈ ਜੀ।
ਠੀਕ ਹੈ।
ਤੇ ਪੰਜਾਬ ਨਾਖ ਵੀ ਇੰਨੀ ਹਾਰਡ ਨਹੀਂ ਹੁੰਦੀ ਗੀ ਜੀ।
ਠੀਕ ਹੈ।
ਬਹੁਤ ਵਧੀਆ ਵੈਰਾਈਟੀ ਆ, ਬਹੁਤ ਵਧੀਆ ਝਾੜ ਆ ਜੀ, ਸਭ ਤੋਂ ਵੱਧ ਝਾੜ ਪੰਜਾਬ ਨਾਖ ਦਾ ਜੀ।
ਅੱਛਾ, ਜਿਵੇਂ ਹੁਣ ਆਪਣੇ ਜ਼ਿਆਦਾ ਪੰਜਾਬ ਦੇ ਵਿੱਚ ਇਸੇ ਵੈਰਾਈਟੀ ਨੂੰ ਲਾਇਆ ਜਾਂਦਾ?
ਜ਼ਿਆਦਾ ਸਭ ਤੋਂ ਵੱਧ ਡਿਮਾਂਡ ਪੰਜਾਬ ਨਾਖ ਦੀ ਹੈ ਜੀ।
ਅੱਛਾ, ਪੰਜਾਬ ਨਾਖ ਦੀ ਹੈ।
ਹਾਂਜੀ, ਬਹੁਤ ਵਧੀਆ ਝਾੜ ਆ ਤੇ ਦੂਜੀਆਂ ਵੈਰਾਈਟੀਆਂ ਨਾਲੋਂ, ਪੱਥਰ ਨਾਖ ਨਾਲੋਂ ਜਦੋਂ ਇਹ ਫਰੂਟਿੰਗ ਤੇ ਵੀ ਜਲਦੀ ਆ ਜਾਂਦੀ ਆ ਥੋੜੀ ਜੀ।
ਠੀਕ ਹੈ।
ਤੇ ਮੇਨ ਇਹਦਾ ਰੂਟ ਸਟਾਕ ਆ ਜਿਹੜਾ ਉਹ ਕੈਂਥ ਆ ਜੀ, ਕੈਂਥ ਤੇ ਗ੍ਰਾਫਟਡ ਆ।
ਠੀਕ ਹੈ।
ਤੇ
ਤੇ ਇਹਨੂੰ ਤੁਸੀਂ ਇਹਨੂੰ ਵੀ ਆਪਣੇ ਖੇਤਾਂ ਦੀ ਤਿਆਰ ਕਰਦੇ ਹੋ?
ਹਾਂ, ਇਹਨੂੰ ਵੀ ਨਰਸਰੀ ਵਾਸਤੇ ਤਿਆਰ ਕਰਦੇ ਆ ਜੀ।
ਅੱਛਾ, ਤੁਸੀਂ ਇੱਥੇ ਆਪਦੇ ਮਤਲਬ ਖੇਤ ਹੀ ਤਿਆਰ ਕਰਦੇ ਹੋ?
ਹਾਂ, ਖੇਤ 'ਚ ਹੀ ਤਿਆਰ ਕਰਦੇ ਆ ਇਹਦਾ। ਕੈਂਥ ਵੀ ਅਸੀਂ ਆਪਦੇ ਖੇਤ 'ਚ ਤਿਆਰ ਕਰਦੇ ਆ ਜੀ। ਅਸੀਂ ਕੈਂਥ ਵੀ ਲੈਂਦੇ ਨਹੀਂਗੇ ਕਿਸੇ ਤੋਂ, ਕੈਂਥ ਵੀ ਅਸੀਂ ਸੀਡ ਤੋਂ ਆਪ ਉਗਾਉਂਦੇ ਆ ਜੀ।
ਕੈਂਥ ਵੀ ਤੁਸੀਂ ਆਪ-
ਉਹ ਵੀ ਤੁਹਾਨੂੰ ਵਿਖਾ ਦਿੰਨੇ ਆ।
ਠੀਕ ਹੈ। ਠੀਕ ਹੈ।
ਉਗਾਈ ਵੀ ਅਗਲੇ ਸਾਲ ਜਿਹਦੇ ਤੇ ਗ੍ਰਾਫਟਿੰਗ ਹੋਣੀ ਆ ਉਹ ਵੀ ਵਿਖਾ ਦਿੰਨੇ ਆ। ਬਕਾਇਦਾ ਸਾਰਾ ਕੁਝ ਇੱਥੇ ਤਿਆਰ ਹੁੰਦਾ ਜੀ।
ਠੀਕ ਹੈ। ਤੇ ਜਿਵੇਂ ਨਾਸਪਤੀ ਬੱਗੂ ਗੋਸ਼ਾ ਵੀ ਤੁਸੀਂ ਇਹਦੇ ਨਾਲ ਹੀ ਤਿਆਰ ਕਰਦੇ ਹੋ ਕਿ?
ਹਾਂਜੀ, ਉਹ ਪੰਜਾਬ ਸੌਫਟ ਉਹ ਬੱਗੂ ਗੋਸ਼ਾ ਹੀ ਆ ਜਾਂਦਾ ਜੀ।
ਪੰਜਾਬ ਸੌਫਟ ਬੱਗੂ ਗੋਸ਼ਾ ਆ ਜਾਂਦਾ ਹੈ।
ਹਾਂਜੀ।
ਤੇ ਉਹ ਉਹਦੀ ਵੀ ਆਪਣੇ ਪ- ਪੰਜਾਬ 'ਚ ਪੂਰੀ ਕਾਮਯਾਬੀ ਨਾਲ ਹੋ ਸਕਦੀ?
ਅ ਨਹੀਂ, ਹੋ ਵਧੀਆ ਜਾਂਦਾ ਜੀ, ਉਹ ਇੱਕ ਥੋੜਾ ਜਿਹਾ ਫਰੂਟ ਲੇਟ ਆਉਂਦਾ ਜੀ ਉੱਤੇ, ਜਿਵੇਂ ਵੀ ਮੈਚੁਰ ਹੋ ਕੇ ਛੇ ਸੱਤ ਸਾਲ ਬਾਅਦ ਆਉਂਦਾ।
ਅੱਛਾ।
ਤੇ ਇੱਕ ਇਹਦੇ ਨਾਲੋਂ ਘੱਟ ਆਉਂਦਾ ਜੀ ਫਰੂਟ ਉੱਤੇ।
ਅੱਛਾ, ਮਤਲਬ ਅੱਛਾ, ਘੱਟ ਆਉਂਦਾ।
ਇਹ ਹਾਂਜੀ, ਇਹ ਤਾਂ ਛੇ ਸੱਤ ਸਾਲ ਦਾ ਬੂਟਾ ਤਕਰੀਬਨ ਦੋ ਕੁਆਂਟਲ ਦੇ ਲਾਗੇ ਛਾਗੇ ਵੀ ਫਰੂਟ ਆ ਜਾਂਦਾ ਇੱਥੇ ਜੀ।
ਠੀਕ ਹੈ।
ਉਹ ਜਾਣੀ ਕਿ ਮੰਨ ਕੇ ਚੱਲੋ ਅੱਸੀ ਪਚਾਸੀ ਕਿਲੋ ਇਦਾਂ ਆਉਂਦਾ ਜੀ ਮੈਚੁਰ ਹੋ ਕੇ।
ਅੱਛਾ ਅੱਛਾ।
ਹਾਂਜੀ।
ਤੇ ਇਹਦੇ 'ਚ ਜਿਵੇਂ ਹੁਣ ਆਪਾਂ ਨੂੰ ਕੋਈ ਦਿੱਕਤ ਵੀ ਆਉਂਦੀ ਹੈ, ਜਿਵੇਂ ਹੁਣ ਵੀ ਇਹ ਆਪਾਂ ਨੂੰ ਤਿੰਨ ਸਾਲ ਬਾਅਦ ਜਾਂ ਚਾਰ ਸਾਲ ਬਾਅਦ ਜਾਂ ਪੰਜ ਸਾਲ ਬਾਅਦ ਫਲ ਦਿੰਦਾ ਹੈ ਤੇ ਉਹ ਉਦੋਂ ਲੇਟ ਦਿੰਦਾ ਹੈ?
ਹਾਂ, ਉਹ ਥੋੜਾ ਲੇਟ ਹੋ ਜਾਂਦਾ ਜੀ ਇਹਦੇ ਨਾਲੋਂ।
ਅੱਛਾ।
ਹਾਂਜੀ।
ਤੇ ਇਹਨੂੰ ਬਿਮਾਰੀਆਂ ਜਿਵੇਂ ਵਾਇਰਸ ਜਾਂ ਨਿਮਾਟੋਡ ਤੇ ਹੋਰ ਕਿਹੜੀਆਂ ਬਿਮਾਰੀਆਂ ਇਹਨੂੰ ਮਤਲਬ ਆਉਂਦੀਆਂ?
ਇਹਨੂੰ ਮਾਈਟ ਆਉਂਦੀ ਹੈ ਜੀ ਤੇ ਫੰਗਸ ਵੀ ਆਉਂਦੀ ਆ ਥੋੜੀ ਥੋੜੀ ਜੀ।
ਅੱਛਾ। ਤੇ ਮੈਟ ਵਾਸਤੇ ਆਪਾਂ ਨੂੰ ਸਾਰਾ ਸਾਲ ਹੀ ਸਪਰੇਹਾਂ ਕਰਨੀਆਂ ਪੈਂਦੀਆਂ ਕਿ?
ਨਹੀਂ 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 ਜੀ, ਉਹ ਅਪ੍ਰੈਲ ਮਈ ਦੇ ਦਿਨ ਜਿਹੜੇ ਖੁਸ਼ਕ ਦਿਨ ਹੁੰਦੇ ਉਹਨਾਂ ਦਿਨਾਂ 'ਚ ਹੀ ਆਉਂਦੀ ਆ ਬਸ, ਉਹਨਾਂ ਤੇ ਉਦੋਂ ਸਪਰੇਅ ਹੋ ਜਾਂਦੀ।
ਤੇ ਜਦੋਂ ਅਪ੍ਰੈਲ ਮਈ ਦੇ ਵਿੱਚ ਜ਼ਿਆਦਾ ਖੁਸ਼ਕੀ ਹੁੰਦੀ ਹੈ?
ਹਾਂ, ਬਸ ਉਦੋਂ ਦੋ ਤਿੰਨ ਇੱਕ ਯਾਨੀ ਕਿ ਉਦੋਂ ਹੀ ਦੋ ਤਿੰਨ ਸਪਰੇਆਂ ਇਹਨਾਂ ਤੇ ਹੁੰਦੀਆਂ ਜੀ। ਹੁਣ ਤਾਂ ਹਲਕੀ ਫੁਲਕੀ ਇੱਕ ਫੰਗੀਸਾਈਡ ਸਪਰੇਅ ਨਾਲ ਵਧੀਆ ਚੱਲ ਜਾਂਦਾ।
ਠੀਕ। ਅੱਛਾ, ਉਦੋਂ ਬਾਅਦ ਚੱਲ ਜਾਂਦਾ ਕੰਮ।
ਹਾਂਜੀ, ਬਾਕੀ ਇਹ ਨਾ ਪੱਤਝੜ ਵਾਲੇ ਚ ਆ ਜਾਂਦੀ ਹੈ ਜੀ, ਜਦੋਂ ਇਹਨਾਂ ਨੇ ਮੰਨ ਲਓ ਵੀ ਅਗਸਤ ਤੋਂ ਬਾਅਦ ਕੇਰਾਂ ਇਹਨਾਂ ਦੇ ਪੱਤੇ ਉੱਤੋਂ ਥੋੜੇ ਜਿਹੇ ਖਰਾਬ ਜਿਹੇ ਹੋ ਕੇ ਡਿੱਗਣੇ ਸ਼ੁਰੂ ਹੋ ਜਾਂਦੇ ਹੌਲੀ ਹੌਲੀ, ਫਿਰ ਗਾਂਹ ਜਾ ਕੇ ਦਸੰਬਰ ਦੇ ਵਿੱਚ ਜਮਾਂ ਪੱਤੇ ਝੜ ਜਾਂਦੇ ਉਹਨਾਂ, ਇਕੱਲੀਆਂ ਟਾਹਣੀਆਂ ਹੀ ਰਹਿ ਜਾਂਦੀਆਂ ਜੀ।
ਠੀਕ ਹੈ। ਠੀਕ ਹੈ।
ਹਾਂਜੀ, ਉਸ ਤੋਂ ਬਾਅਦ ਫਿਰ ਬਸੰਤ ਰੁੱਤ 'ਚ ਫੇਰ ਜੀ ਆਪਣੇ ਫਰਵਰੀ ਦੇ ਵਿੱਚ ਨਵਾਂ ਫਟਾਰ ਆਉਂਦਾ ਜੀ ਇਹਨਾਂ ਦਾ।
ਹੂੰ। ਤੇ ਹੁਣ ਜੇ ਇਹਦੇ ਬੂਟੇ ਲਾਉਣੇ ਆ, ਆਪਾਂ ਫਰਵਰੀ ਦੇ ਵਿੱਚ ਲਾ ਸਕਦੇ ਆ ਤੇ ਜਾਂ ਅਗਸਤ ਦੇ ਸਤੰਬਰ ਦੇ ਵਿੱਚ ਲਾ ਸਕਦੇ?
ਜਿਹੜਾ ਸਹੀ ਜਾਣੀ ਕਿ ਪੂਰਾ ਇਹਦਾ ਪ੍ਰੋਪਰ ਟਾਈਮ ਆ ਜੀ, ਉਹ ਜਨਵਰੀ ਦਾ ਪਹਿਲਾ ਹਫਤਾ ਜੀ ਇਹਨਾਂ ਦੇ ਬੂਟੇ ਲੱਗਣ ਦਾ।
ਅੱਛਾ, ਤੇ ਉਦੋਂ ਮਤਲਬ ਆਪਾਂ ਇਹ ਬੂਟੇ ਲਾ ਸਕਦੇ?
ਹਾਂਜੀ, ਉਦੋਂ ਆਪਾਂ ਇਹ ਬੂਟੇ ਲਾ ਸਕਦੇ।
ਤੇ ਉਦੋਂ ਤਾਂ ਪੱਤੇ ਝੜੇ ਹੁੰਦੇ ਆ ਕਿ ਉਦੋਂ ਹੁੰਦੇ ਆ ਇਸ ਤਰ੍ਹਾਂ ਦੇ ਪੱਤੇ?
ਨਹੀਂ, ਉਦੋਂ ਪੱਤੇ ਝੜੇ ਵੇ ਹੁੰਦੇ ਆ ਜੀ, ਉਦੋਂ ਝਾੜਮਾ ਬੂਟਾ ਹੁੰਦਾ ਜੀ।
ਅੱਛਾ, ਝੜਮਾ ਬੂਟਾ ਲਾਉਣਾ ਪੈਂਦਾ।
ਹਾਂਜੀ ਹਾਂਜੀ, ਝਾੜਮਾ ਬੂਟਾ ਜੀ, ਇਹਦੇ ਨਾਲ ਮਿੱਟੀ ਨਹੀਂ ਹੁੰਦੀ ਗੀ, ਜੜ ਸਮੇਤ ਝਾੜਮਾ ਬੂਟਾ ਹੁੰਦਾ, ਉਦਾਂ ਹੀ ਲਾ ਦੇਣਾ ਜੀ ਲਿਜਾ ਕੇ।
ਹੂੰ। ਠੀਕ ਹੈ।
ਤੇ ਉਹ ਸਭ ਤੋਂ ਬੈਸਟ ਤਰੀਕਾ ਜੀ, ਸਭ ਤੋਂ ਵਧੀਆ ਤਰੀਕਾ ਤੇ ਸਭ ਤੋਂ ਵਧੀਆ ਟਾਈਮ ਉਹ ਆ ਜੀ ਇਹਦੇ ਲੱਗਣ ਦਾ।
ਤੇ ਜੇ ਮਤਲਬ ਕਿਸੇ ਨੇ ਹੁਣ ਅਗਸਤ ਸਤੰਬਰ ਦੇ ਵਿੱਚ ਲਾਉਣੇ ਆ ਤਾਂ ਹੁਣ ਕਿਹੜੇ ਬੂਟੇ ਲਾਉਣ?
ਹੁਣ ਵੀ ਜੇ ਕੁਝ ਬੂਟੇ ਪੰਜਾਬ ਨਾਖ ਦੇ ਥੈਲੀ ਦੇ ਵਿੱਚ ਤਿਆਰ ਪਏ ਆ ਜੀ, ਉਹ ਲੱਗ ਜਾਣਗੇ ਜੀ, ਪਰ ਜਿਹੜਾ ਥੈਲੀ 'ਚ ਨਹੀਂ ਤਿਆਰ, ਇਹ ਪੱਟ ਕੇ ਗਾਚੀ ਕੱਢ ਕੇ ਨਹੀਂ ਲੱਗਣਾ,
ਠੀਕ ਹੈ। ਅੱਛਾ, ਗਾਚੀ ਕੱਢ ਕੇ ਵਾਲਾ ਬੂਟਾ ਨਹੀਂ ਹੁਣ ਲੱਗਦਾ, ਮਤਲਬ ਜਿਹੜੇ ਬੂਟੇ ਤੁਹਾਡੇ ਕੋਲ ਥੈਲੀਆਂ 'ਚ ਤਿਆਰ ਪਏ ਆ ਉਹ ਲੱਗ ਸਕਦੇ ਆ।
ਉਹ ਲੱਗ ਜਾਣਗੇ। ਹਾਂਜੀ ਹਾਂਜੀ,
ਤੇ ਇਹਦੇ 'ਚ ਵੀ ਤੁਹਾਡੇ ਕੋਲ ਬੂਟੇ ਵੱਡੇ ਛੋਟੇ ਮਿਲ ਜਾਣਗੇ ਕਿ ਇੱਕੋ ਹੀ ਟਾਈਪ ਦੇ ਮਿਲਣਗੇ?
ਇਹ 'ਚ ਵੀ ਲਗਭਗ ਮਿਲ ਜਾਣਗੇ ਕੁਝ ਬੂਟੇ ਵੱਡੇ ਜੀ।
ਅੱਛਾ, ਵੀ ਮਤਲਬ ਜਿਹੜੇ ਕੋਈ ਸਾਲ ਦੇ ਆ, ਦੋ ਸਾਲ ਦੇ ਆ, ਕੋਈ ਤਿੰਨ।
ਹਾਂਜੀ, ਦੋ ਸਾਲ ਤੱਕ ਮਿਲੂਗਾ, ਜ਼ਿਆਦਾ ਨਹੀਂ ਮਿਲ। ਦੋ ਸਾਲ ਦੇ ਵੀ ਥੋੜੇ ਪਲਾਂਟ ਆ ਜੀ, ਉਹ ਵੀ ਕਿਚਨ ਗਾਰਡਨ ਵਾਸਤੇ ਮਿਲ ਜਾਣਗੇ, ਬਾਗ ਵਾਸਤੇ ਨਹੀਂ ਦੋ ਸਾਲ ਵਾਲੇ।
ਅੱਛਾ, ਵੀ ਉਹ ਤਾਂ ਹੁਣ ਜੇ ਅੱਗੇ ਤਿਆਰ ਹੋਣਗੇ ਹਨਾ, ਜਨਵਰੀ ਫਰਵਰੀ ਦੇ ਵਿੱਚ।
ਹਾਂਜੀ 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 ਹਾਂਜੀ, ਕਿਉਂਕਿ ਇਹਦੀ ਡਿਮਾਂਡ ਜ਼ਿਆਦਾ ਹੈ ਜੀ, ਇਹ ਨਹੀਂ ਪੂਰੀ ਹੁੰਦੀ।
ਬ- ਠੀਕ ਹੈ, ਮਤਲਬ ਤੁਹਾਡੇ ਕੋਲੇ ਬੂਟੇ ਘੱਟ ਤਿਆਰ ਹੁੰਦੇ ਆ, ਡਿਮਾਂਡ ਜ਼ਿਆਦੇ ਹੈ।
ਹਾਂਜੀ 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 ਹਾਂਜੀ,
ਠੀਕ ਹੈ ਜੀ, ਧੰਨਵਾਦ ਬਾਈ ਗੁਰਪ੍ਰੀਤ ਜਾਣਕਾਰੀ ਜਾਣਕਾਰੀ ਦੇਣ ਲਈ।
ਧੰਨਵਾਦ।